ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਨਾਨਕ ਨਾਮ ਲੇਵਾ ਗੁਰਮੁਖ ਪਿਆਰੇ ਜਨੋ, ਸੰਤ ਬਾਬਾ ਦਵਿੰਦਰ ਸਿੰਘ ਜੀ ਤਰਨਤਾਰਨ ਪੱਟੀ ਨਿਰਮਲ ਕੁਟੀਆ ਸ਼ਾਹਪੁਰ ਵਾਲੇ, ਹੋਤੀ ਮਰਦਾਨ ਸੰਪਰਦਾ ਦੇ ਬੜੇ ਪਿਆਰੇ ਮਹਾਂਪੁਰਸ਼, ਇੰਡੀਆ ਔਰ ਪੰਜਾਬ ਤੋਂ ਚੱਲ ਕਰਕੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਦੇ ਲੜ ਲਾਉਂਦਿਆਂ ਹੋਇਆਂ, ਪਿਆਰ ਸਾਂਝਾ ਕਰਦਿਆਂ ਹੋਇਆਂ ਅਮਰੀਕਾ ਦੀ ਧਰਤੀ ਤੇ ਆਪਣੇ ਪਿਆਰੇ ਚਰਨ ਪਾਏ ਨੇ। ਦਾਸ ਨੂੰ ਵੀ ਮਿਲਣ ਦਾ ਮੌਕਾ ਕੈਲੀਫੋਰਨੀਆ ਦੇ ਵਿੱਚ ਮਿਲਿਆ, ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ, ਤੇ ਇੱਕ ਸਮਾਜ ਨੂੰ ਬੜਾ ਹੀ ਸੋਹਣਾ ਸੁਨੇਹਾ ਦੇਸ਼ ਤੋਂ ਲੈ ਕੇ ਪ੍ਰਦੇਸ਼ਾਂ ਤੱਕ ਦੇ ਰਹੇ ਨੇ ਬਾਬਾ ਜੀ ਮਹਾਰਾਜ, ਰੁੱਖ ਲਗਾਉਣ ਦਾ, ਜੋ ਕਿ ਪੰਜਾਬ ਦੀ ਧਰਤੀ ਤੇ ਇਸ ਵੇਲੇ ਬੜਾ ਵੱਡਾ ਅਸੀਂ ਬੋਲ ਸੁਣਦੇ ਹਾਂ ਕਿ ਰੁੱਖ ਲਗਾਓ, ਰੁੱਖ ਲਗਾਓ। ਮਹਾਂਪੁਰਸ਼ਾਂ ਨੇ ਜਿਹੜੀਆਂ ਸੇਵਾਵਾਂ ਪੰਜਾਬ ਦੀ ਧਰਤੀ ਤੇ ਕੀਤੀਆਂ ਆ, ਉਹ ਤਾਂ ਕਥਨ ਨਹੀਂ ਕੀਤੀਆਂ ਜਾ ਸਕਦੀਆਂ। ਵੇਖੋ ਕਿੱਥੇ ਪੰਜਾਬ ਦੀ ਧਰਤੀ ਤੇ ਕਿੱਥੇ USA America ਦੀ ਕੈਲੀਫੋਰਨੀਆ ਦੀ ਧਰਤੀ, ਆਪਦੇ ਹੱਥੀਂ ਆਪ ਇਸ ਇਲਾਕੇ ਦੇ ਵਿੱਚ ਗ੍ਰਹਿ ਪਰਿਵਾਰ ਦੇ ਘਰ ਵਿੱਚ ਰੁੱਖ ਲਗਾਉਣ ਦੀ, ਦਰਖਤ ਲਗਾਉਣ ਦੀ, ਟਰੀ ਲਗਾਉਣ ਦੀ ਸੇਵਾ ਕਰ ਰਹੇ ਨੇ ਇਸ ਗੁਰਮੁਖ ਪਰਿਵਾਰ ਤੇ। ਇਹ ਸਮਾਜ ਨੂੰ ਮਹਾਂਪੁਰਸ਼ਾਂ ਵੱਲੋਂ ਬੜਾ ਵੱਡਾ ਸੁਨੇਹਾ ਦੇ ਕੇ ਵਾਹਿਗੁਰੂ ਦੀ ਜੋ ਬਖਸ਼ੀ ਹੋਈ ਕੁਦਰਤ ਆ, ਉਸ ਨੂੰ ਬਚਾਉਣ ਵਾਸਤੇ ਬੜਾ ਉਪਰਾਲਾ ਵੱਡਾ ਮਹਾਂਪੁਰਸ਼ ਕਰ ਰਹੇ ਨੇ। ਐਸੇ ਸੰਤਾਂ ਦਾ ਕੋਟਾਨ ਕੋਟ ਧੰਨਵਾਦ ਗੁਰਮੁਖ ਪਿਆਰਿਆਂ ਦਾ। ਜਿੱਥੇ ਨਾਮ ਬਾਣੀ ਦੀ ਵਰਖਾ ਕਰਦੇ ਨੇ, ਉੱਥੇ ਹੱਥੀਂ ਕਿਰਤ ਕਰਨ ਦਾ ਵੀ ਸਾਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਰੰਪਰਾ ਦਾ ਉਪਦੇਸ਼ ਸਾਂਝਾ ਕਰ ਰਹੇ। ਕਰੋ ਤੁਸੀਂ।
ਗੁਰੂ ਪਿਆਰੀ ਸਾਧ ਸੰਗਤ ਜੀਓ,
ਲਾਗੇ ਕਰੋ, ਮਹਾਂਪੁਰਸ਼ਾਂ ਦੀ ਆਵਾਜ਼ ਘੱਟ ਹੈ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਸਾਰੀ ਮਨੁੱਖਤਾ, ਅਸੀਂ ਜਿੰਨੇ ਵੀ ਇਨਸਾਨ ਆ, ਜੇ ਸਾਨੂੰ ਆਕਸੀਜਨ ਨਾ ਮਿਲੇ ਤਾਂ ਅਸੀਂ ਜੀ ਨਹੀਂ ਸਕਦੇ। ਸੋ ਕੁਦਰਤ ਦੇ ਇਹ ਜਿਹੜੇ ਵ੍ਰਿਕਸ਼ ਨੇ, ਇਹ ਕੱਲਾ ਕੱਲਾ ਇੱਕ ਰੁੱਖ ਤੇ 100 ਸੁੱਖ। ਗੁਰਮੁਖ ਪਿਆਰੇ ਭਗਤ ਪੂਰਨ ਸਿੰਘ ਜੀ ਦਾ ਇਹ ਮੈਸੇਜ ਸੀਗਾ। ਸੋ ਗੁਰਮੁਖ ਪਿਆਰੇ ਭਾਈ ਮਹਿਲ ਸਿੰਘ ਜੀ ਜੋ ਸਾਡੇ ਪਾਸ ਫਰਿਜ਼ਨੋ ਵਿਖੇ ਆਏ ਇਸ ਗੁਰੂ ਪਰਿਵਾਰ ਵਿਖੇ। ਸੋ ਪੌਦੇ ਕਾਫੀ ਇਸ ਆਪਣਾ ਏਰੀਏ ਦੇ ਵਿੱਚ ਲਗਾਏ ਜਾ ਰਹੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ ਕਿ ਸਾਨੂੰ ਚੰਗੀ ਆਕਸੀਜਨ ਮਿਲਦੀ ਹੈ। ਸਾਨੂੰ ਸਭ ਨੂੰ ਰੁੱਖ ਲਗਾਉਣੇ ਚਾਹੀਦੇ ਨੇ, ਸਾਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇਣਾ ਚਾਹੀਦਾ ਹੈ। ਸੋ ਮੈਂ ਭਾਈ ਸਾਹਿਬ ਭਾਈ ਮਹਿਲ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜੋ ਗੁਰੂ ਪਿਆਰੇ ਇਸ ਇਲਾਕੇ ਦੇ ਵਿੱਚ ਆਏ ਨੇ ਤੇ ਨਾਲ ਸਾਡੇ ਮਦਦ ਕਰ ਰਹੇ ਨੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।